ਸ਼ਰਿਆਮ ਇਹ ਗੁੰਡਾਗਰਦੀ ਬੁਰਸ਼ਾਗਰਦੀ ਹੈ ਪੁਲਿਸ ਦੀ ਤੇ ਸਰਕਾਰ ਦੀ ਨਵੀਂ ਅਸੀਂ ਨਬਰ ਦੇ ਦੌਰ ਦੇ ਵਿੱਚ ਜਿਵੇਂ ਹਜ਼ਾਰਾਂ ਨੌਜਵਾਨ ਇਹਨਾਂ ਨੇ ਕੋ ਕੋ ਕੇ ਇਸ ਪੁਲਿਸ ਨੇ ਮਾਰੇ ਹਨਾ ਬੁੱਟੜਾਂ ਨੇ ਮਾਰਿਆ ਸਰਕਾਰ ਨੇ ਉਹਦੇ ਮਲਵਾਏ ਆ ਉਦੋਂ ਤਾਂ ਬਾਅਦ ਚੁੱਕਿਆ ਗੁੰਡਾ ਰਾਜ ਐ ਇਸ ਵੇਲੇ ਸਾਰੇ ਗੈਰ ਸਿੱਖ ਬੰਦੇ ਲਾਏ ਹੋਏ ਨੇ ਸਾਰਾ ਦਿੱਲੀ ਵਾਲਾਂ ਦਾ ਕੰਟਰੋਲ ਆ ਇਸੇ ਕਰਕੇ ਸਿੱਖਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ ਜਦੋਂ ਝੂਠਾ ਮੁਕਾਬਲਾ ਹੁੰਦਾ ਹੈ ਪੰਜਾਬ ਦਾ ਡੀਜੀਪੀ ਟਵੀਟ ਕਰਕੇ ਆ ਆ ਦੀ ਪੁਲਿਸ ਨੂੰ ਹਲਾਸ਼ੇਰੀ ਜਿੰਦਾ ਬਹੁਤ ਵਧੀਆ ਕੰਮ ਕੀਤਾ ਪੰਜਾਬ ਦਾ ਮੁੱਖ ਮੰਤਰੀ ਟਵੀਟ ਕਰਕੇ ਵਧਾਈ ਦਿੰਦਾ ਹੈ ਡੀਜੀਪੀ ਡਿਸਕਾਂ ਦੇ ਨਾਲ ਸਨਮਾਨਿਤ ਕੀਤੇ ਜਾਂਦੇ ਆ ਅੰਡੇ ਮੇਰੇ ਜਿਹੜੇ ਪੇਟ ਤੇ ਸੱਟਾਂ ਸੀ ਗੁੱਝੀਆਂ ਹਨ ਉਹ ਦਾ ਅਲਟਰਾ ਸਾਊਂਡ ਕਰਾਉਣ ਲਈ ਸੀ ਇੱਥੇ ਅੱਜ ਆਹੇ ਤੇ ਉਸੇ ਦੇਖੋ ਵੀ ਕੱਲ ਪਰਸੋਂ ਰਾਤ ਦੀ ਘਟਨਾ ਹਾਲੇ ਤੱਕ ਕੋਈ ਕਾਰਵਾਈ ਨਹੀਂ ਰੁੱਕੇ ਗਏ ਨੂੰ ਵੀ ਕਿੰਨਾ ਸਮਾਂ ਹੋ ਗਿਆ ਕੋਈ ਬਿਆਨ ਨਹੀਂ ਲੈਣ ਆ ਰਿਹਾ ਕੋਈ ਕਾਰਵਾਈ ਨਹੀਂ ਕਰ ਰਿਹਾ ਜਿੰਨੇ ਸ਼ਰਿਆ ਇਹ ਗੁੰਡਾਗਰਦੀ ਬੁਰਸ਼ਾ ਕਰਦੀ ਹੈ ਬੁਰਸ਼ ਦੀ ਤੇ ਸਰਕਾਰ ਦੀ ਕਾਰਨ ਬੜਾ ਸਾਫ਼ ਹੈ ਰੋਜ਼ ਤੁਸੀਂ ਦੇਖਦੇ ਹੋ ਵੀ ਰੋਜ਼ ਲੱਤਾਂ 'ਚ ਗੋਲੀਆਂ ਪੰਜ ਚਾਰ ਦੇ ਮਾਰ ਦਿੰਦੇ ਆ ਗੈਂਗਸਟਰ ਕਹਿ ਕੇ ਸਮਗਲਰ ਕਹਿ ਕੇ ਲੱਤ 'ਚ ਗੋਲੀ ਮਾਰ ਦਿੰਦੇ ਆ ਜੰਮ ਆ ਰਹੀ ਦਿੰਦੇ ਜਾਂ ਨੋਈ ਮਾਰ ਦਿੰਦੇ ਕਿੰਨੇ ਮੁੰਡੇ ਇਹਨਾਂ ਨੇ ਪਿਛਲੇ ਆ 2 2.5 ਸਾਲ ਦੇ ਬੱਚੇ ਜਿਹੜੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸਿੱਖਾਂ ਦੇ ਮੁੰਡੇ ਗੈਂਗਸਟਰ ਕਹਿ ਕੇ ਮਾਰੇ ਜਾ ਰਹੇ ਸਿੱਖਾਂ ਦੇ ਮੁੰਡਾਂ ਦੀ ਰੱਤਾਂ ਦੀ ਗੋਲੀਆਂ ਮਾਰੀਆਂ ਜਾ ਰਿਆ ਆ ਤੁਹਾਨੂੰ ਮੈਂ ਦਿਖਾਉਣਾ ਆ ਦੇਖੋ ਆ ਹਾਲਾਤ ਦੇਖੋ ਕਿਹੋ ਜਿਹੇ ਆ ਆ ਇੱਕ ਆ ਦੇਖੋ ਇੱਕ ਕੱਲ ਕੱਲ ਦੀ ਵੀਡੀਓ ਆ ਇਹ ਇੱਕ ਖੜਡ ਦੀ ਵੀਡੀਓ ਆ ਉਹ ਦੇਖੋ ਕਿਵੇਂ ਇੱਕ ਬੀਬੀ ਨੂੰ ਆ ਦੇਖੋ ਪੁਲਿਸ ਵਾਲਾ ਕਿਵੇਂ ਇਹ ਆਹ ਦੇਖੋ ਤੇ ਆਹ ਦੇਖੋ ਇਹ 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 ਬੁਚੜ ਪ੍ਰਾਣੀ ਤੇ ਹੋਰ ਕੀ ਐ ਇਹ ਇਹ ਗੱਲਾਂ ਆਪਾਂ ਕਰਦੇ ਆਂ ਵੀ 80 90 ਦੇ ਦੌਰ ਦੇ ਵਿੱਚ ਜਿਵੇਂ ਹਜ਼ਾਰਾਂ ਨੌਜਵਾਨ ਇਹਨਾਂ ਨੇ ਕੋ ਕੋ ਕੇ ਇਸ ਪੁਲਿਸ ਨੇ ਮਾਰੇ ਆ ਨਾ ਬੁਚੜਾ ਨੇ ਮਾਰਿਆ ਸਰਕਾਰ ਨੇ ਉਹਦੇ ਮਲਵਾਏ ਆ ਉਦੋਂ ਤਾਂ ਬਾਹ ਚੁੱਕਿਆ ਗੁੰਡਾ ਰਾਜ ਐ ਇਸ ਵੇਲੇ ਤੁਸੀਂ ਦੇਖੋ ਵੀ ਜੇ ਮੇਰੇ ਵਰਗੇ ਬੰਦੇ ਨੂੰ ਇਸ ਤਰ੍ਹਾਂ ਇਹ ਚੱਕ ਕੇ ਲਾ ਜਾ ਕੇ ਕੁੱਟਮਾਰ ਕਰਕੇ ਬੰਦ ਕਰ ਸਕਦੇ ਆ ਕੋਈ ਮਰਜ਼ੀ ਕਹਾਣੀ ਘੜ ਦੇਣ ਇਹ ਕਹਿ ਰਹੀ ਹੈ ਪੁਲਿਸ ਉੱਤੇ ਸ਼ਰਿਆ ਮੈਨੂੰ ਉਹ ਬਰਬੰਦਰ ਸਿੰਘ ਨੇ ਕਿਹਾ ਜਿਹੜਾ ਜਿਹਦੀ ਹੁਣ ਪਿੱਛੇ ਤੇ ਆ ਕੇ ਖੜ ਗਿਆ ਪ੍ਰਸ਼ਾਸਨ ਸਾਰਾ ਉਹਨੂੰ ਬਚਾਉਣ ਤੇ ਲੱਗਿਆ ਹੋਇਆ ਉਹ ਜਗਤਵਿੰਦਰ ਸਿੰਘ ਤੇ ਬਰਬੰਦਰ ਸਿੰਘ ਜਿਹੜੇ ਦੋ ਨਾਲੇ ਹੌਲਦਾਰ ਰੈਂਕ ਦੇ ਬੰਦੇ ਆ ਸ਼ਰਿਆ ਮੈਂ ਕਹਿ ਰਿਹਾ ਕੀ ਕਰ ਲੋਂਗੇ ਪੁਲਿਸ ਦਾ ਪੁਲਿਸ ਤਾਂ ਇਹੀ ਕਰਦੀ ਹੁੰਦੀ ਹੈ ਮੈਨੂੰ ਕਹਿ ਰਿਹਾ ਤੈਨੂੰ ਨਹੀਂ ਪਤਾ ਪੁਲਿਸ ਕੀ ਕਰ ਦਿੰਦੀ ਹੈ ਪੁਲਿਸ ਦੇ ਹੱਥ ਬਹੁਤ ਲੰਮੇ ਆ ਕੀ ਕਰਾ ਲੋਂਗੇ ਸਾਡਾ ਜਾਨੇ ਇੱਥੋਂ ਤੱਕ ਇੱਥੋਂ ਸਾਫ਼ ਹੁੰਦੀਆਂ ਨੇ ਗੱਲਾਂ ਵੀ ਰੋਜ਼ ਪੁਲਿਸ ਬੰਦੇ ਮਾਰ ਰਹੀ ਹੈ ਇਹਦਾ ਕਾਰਨ ਕੀ ਹੈ ਜਿੰਨੇ ਵੀ ਉੱਚ ਅਧਿਆਆਂ ਤੇ ਬੰਦੇ ਬੈਠੇ ਆ ਕੋਈ ਅਫਸਰ ਬੈਠੇ ਉਹ ਸਿੱਖ ਹੈਗਾ ਸਾਰੇ ਗੈਰ ਸਿੱਖ ਬੰਦੇ ਲਾਏ ਹੋਏ ਨੇ ਸਾਰਾ ਦਿੱਲੀ ਵਾਲਾਂ ਦਾ ਕੰਟਰੋਲ ਆ ਇਸੇ ਕਰਕੇ ਸਿੱਖਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ ਪੱਗਾਂ ਵੀ ਲਾਈਆਂ ਜਾ ਰਹੀਆਂ ਸਿੱਖਾਂ ਦੇ ਮੁੰਡੇ ਹੀ ਮਾਰੇ ਜਾ ਰਹੇ ਲੱਤਾਂ ਪਾਹਾਂ 'ਚ ਵੀ ਗੋਲੀਆਂ ਮਾਰੀਆਂ ਜਾ ਰਹੀਆਂ ਆ ਨਿੰਗ ਸਿੰਘ ਕੁੱਟਿਆ ਗਿਆ ਕੱਲ ਉਹਦੇ ਘਰ ਵਾਲੀ ਕੁੱਟੀ ਗਈ ਇਹਨੇ ਸਿੰਘ ਦੇ ਸੋ ਸਿੱਖ ਨਿਸ਼ਾਨੇ ਤੇ ਹੈ ਜਦ ਨਸਲ ਕੁਸ਼ੀ ਇੱਕ ਤਰ੍ਹਾਂ ਦੀ ਤੇ ਸ਼ਾਸਦੀਨ ਕੀਤੀ ਜਾ ਰਹੀ ਹੈ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜੇ ਤੁਸੀਂ ਐਂ ਬੈਠੇ ਰਹੇ ਨਾ ਅੱਜ ਸਾਡੇ ਅਰਗਾਂ ਨੂੰ ਇਹਨਾਂ ਨੇ ਹੱਥ ਪਾ ਲਿਆ ਜਾਂ ਹੋਰ ਬੰਦੇ ਨੂੰ ਹੱਥ ਪਾ ਲਿਆ ਜਾਂ ਮਾਰ ਰਹੇ ਨੇ ਮਾਰਨਾ ਇਹਨਾਂ ਲਈ ਬੰਦਾ ਬਹੁਤ ਤੁਸੀਂ ਇਹ ਦੇਖੋ ਦਰਿੰਦਗੀ ਦੇਖੋ ਜਿੱਦੇ ਪਟਿਆਲੇ ਮਾਰਿਆ ਨਾ ਮੁੰਡਾ ਉਹਨਾਂ ਨੇ ਜਿਹੜੇ ਮੁੰਡੇ ਨੇ ਪੱਚਾ ਚੱਕਿਆ ਸੀ ਤੇ ਇਹਨਾਂ ਨੇ ਠੁੱਠਾ ਮੁਕਾਬਲਾ ਕੀਤਾ ਜਿਵੇਂ ਨਾ ਸ਼ਿਕਾਰ ਹੀ ਨਹੀਂ ਸ਼ਿਕਾਰ ਖੇਡਦੇ ਤੇ ਸ਼ਿਕਾਰ ਖੇਡਣ ਜਾਂਦੇ ਤੁਸੀਂ ਕਹਿੰਦੇ ਵੀ ਤੁਸੀਂ ਨਿਸ਼ਾਨਾ ਉਹ ਅਗਲਾ ਉਹ ਕਹਿੰਦਾ ਤੂੰ ਲਾ ਨਿਸ਼ਾਨਾ ਸ਼ਿਕਾਰ ਦੇ ਤੂੰ ਲਾ ਨਿਸ਼ਾਨਾ ਸ਼ਿਕਾਰ ਦੇ ਉਵੇਂ ਇਹਨਾਂ ਨੇ ਐ ਮਤਲਬ ਕਿ ਪਹਿਲਾਂ ਮੁਖੌਲ ਕੀਤਾ ਉਹਦੇ ਹੱਥ ਖੜੇ ਕਰਾਏ ਫਿਰ ਉਹਨੂੰ ਮੂਦਾ ਪਵਾ ਕੇ ਫਿਰ ਇਹਨਾਂ ਨੇ ਇੱਕ ਦੂਜੇ ਨੂੰ ਕਹੇ ਬਿਲਕੁਲ ਤੂੰ ਮਾਰਦਾ ਕਿ ਮੈਂ ਮਾਰਾਂ ਤੂੰ ਮਾਰਦਾ ਕਿ ਮੈਂ ਮਾਰਦਾ ਐ ਲੋਟੇ ਮੁੰਡੇ ਦੇ ਮੂਦਾ ਪਾ ਕੇ ਉਹਦੇ ਸਿਰ 'ਤੇ ਤੇਰੀ ਛਾਤੀ 'ਚ ਗੋਲੀਆਂ ਮਾਰ ਕੇ ਮਾਰਿਆ ਇਹਨਾਂ ਨੇ ਓਦੋਂ ਬਾਅਦ ਸੁਣ ਲਓ ਬਾਈ ਜੀ ਓਦੋਂ ਬਾਅਦ ਸੁਣੋ ਇਹ ਇਹ ਜਦੋਂ ਝੂਠਾ ਮੁਕਾਬਲਾ ਹੁੰਦਾ ਪੰਜਾਬ ਦਾ ਡੀਜੀਪੀ ਟਵੀਟ ਕਰਕੇ ਆ ਆ ਦੀ ਪੁਲਿਸ ਨੂੰ ਹੱਲਾਸ਼ੇਰੀ ਦਿੰਦਾ ਬਹੁਤ ਵਧੀਆ ਕੰਮ ਕੀਤਾ ਪੰਜਾਬ ਦਾ ਮੁੱਖ ਮੰਤਰੀ ਟੀਮਟ ਕਰਕੇ ਵਧਾਈ ਦਿੰਦਾ ਹੈ ਡੀਜੀਪੀ ਡਿਸਕਾਂ ਦੇ ਨਾਲ ਸਨਮਾਨਿਤ ਕੀਤੇ ਜਾਂਦੇ ਆ ਜਿਹੜੇ ਬੰਦੇ ਝੂਠੇ ਮੁਕਾਬਲੇ ਕਰ ਰਹੇ ਨੇ ਪੰਜਾਬ ਦੇ ਸਾਡੇ ਮੁੰਡਿਆਂ ਨੂੰ ਮਾਰ ਰਹੇ ਆ ਉਹਨਾਂ ਦਾ ਨਾਂ ਰਾਸ਼ਟਰਪਤੀ ਅਵਾਰਡ ਲਈ ਨਾਮਜ਼ਦ ਕਰਕੇ ਭੇਜਿਆ ਜਾਂਦਾ ਦੇਖੋ ਹੈਰਾਨੀ ਦੀ ਗੱਲ ਕੀ ਚੱਲ ਕੀ ਰਿਹਾ ਪੰਜਾਬ 'ਚ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਵੀ ਜੇ ਤੁਸੀਂ ਅੱਜ ਵੀ ਅਸੀਂ ਚੁੱਪ ਕਰਕੇ ਬੈਠੇ ਰਹੇ ਨਾ ਤਾਂ ਆਉਣ ਵਾਲਾ ਸਮਾਂ ਇੱਥੇ ਕਿਸੇ ਲਈ ਵੀ ਚੰਗਾ ਨਹੀਂ ਹੈਗਾ ਜਿਹਨੂੰ ਮਰਜ਼ੀ ਚੱਕ ਕੇ ਮਾਰ ਕੇ ਖਪਾ ਦੇਣਗੇ ਕਿ ਕਿੰਨੇ ਖਪਾਏ ਅੱਗੇ ਕੀ ਉਹੀ ਗੱਲ ਜਿਵੇਂ ਉਹ ਕਹਿ ਰਿਹਾ ਪੁਲਿਸ ਵਾਲਾ ਬਲਵਿੰਦਰ ਵੀ ਕੀ ਕਰਤਾ ਤੁਸੀਂ ਗਾਲ ਕੱਢ ਕੇ ਕਹਿ ਰਿਹਾ ਵੀ ਤੁਸੀਂ ਕੀ ਪੁਲਿਸ ਦਾ ਫੜ ਲਿਆ ਅਸੀਂ ਤਾਂ ਐ ਹੱਥ ਬਾਜ਼ ਚ ਨੇ ਮਾਰ ਕੇ ਖਪਾਤੇ ਹੋ ਮਾਰੀਏ ਨੇ ਰੌਲਾ ਤੁਸੀਂ ਪਾ ਕੇ ਬਹਿ ਜਾਓ ਕੀ ਕਰ ਦੋਗੇ ਕਿਸ ਦਾ ਤਾਂ ਇਹ ਇਹ ਸਾਨੂੰ ਉੱਠਣਾ ਪੈਣਾ ਨਹੀਂ ਕੱਲ ਨੂੰ ਜਿਹਨੂੰ ਮਰਜ਼ੀ ਚੱਕ ਕੇ ਕੁੱਟਮਾਰ ਕਰ ਦੇਣਗੇ ਉਹਦਾ ਉੱਥੇ ਪਤਾ ਮਾਹੌਲ ਕੀ ਕਰ ਰਿਹਾ ਸਾਨੂੰ ਕਰ ਰਿਹਾ ਕਹਿੰਦੇ ਇੱਥੇ ਆਉਂਦੇ ਆ ਸਾਰੇ ਅਰਗੇ 76 ਵੀ ਭੇਰਦੇ ਆ ਪੈਸੇ ਵੀ ਲੈਣੇ ਆ ਤੇ ਚੁੰਗ ਨਹੀਂ ਕਰਨੀ ਹੋ ਹੀ ਰਿਹਾ ਲੋਕਾਂ ਨਾਲ ਖਬਰਾਂ ਕਿੰਨੇ ਕ ਬੰਦੇ ਜਿਹੜੇ ਵਿਚਾਰੇ ਐਂ ਚੁੱਪ ਕਰਕੇ ਕੁੱਟ ਖਾ ਕੇ ਤੇ ਪੈਸੇ ਦੇ ਕੇ ਚੁੱਪ ਕਰ ਜਾਂਦੇ ਸੋ ਮੈਂ ਆਵਾਜ਼ ਬੁਲੰਦ ਕਰਦਾ ਰਹੂੰਗਾ ਪਹਿਲਾਂ ਵੀ ਸੀ ਨਾ ਜਿੰਨਾ ਚਿਰ ਸਾਹ ਚੱਲਦੇ ਆ ਨਾ ਇਹ ਦੱਬ ਸਕਣਾ ਪਰ ਮੈਂ ਲੋਕਾਂ ਨੂੰ ਕਹਿੰਦਾ ਸਾਥ ਦਿਓ ਯਾਰ ਨਾਲ ਖੜੋ ਇਹ ਮਸਲਾ ਜੇ ਬੁਰਸ਼ਾਗਰਦੀ ਰੋਕਣੀ ਆ ਗੁੰਡਾਗਰਦੀ ਰੋਕਣੀ ਆ ਘਾਨ ਰੋਕਣਾ ਜਿਹੜੀ ਆਹ ਪੁਲਿਸ ਸਟੇਟ ਬਣ ਗਈ ਆ ਜਿਹੜਾ ਜ਼ਬਰ ਹੋ ਰਿਹਾ ਇਹਦੇ ਖਿਲਾਫ ਅਸੀਂ ਆਉਣ ਵਾਲੇ ਦਿਨਾਂ 'ਚ ਪੱਟੇ ਕੱਟ ਦਾ ਕਾਲ ਦੇ ਰਹੇ ਆ ਪੰਜਾਬ ਦੇ ਲੋਕਾਂ ਨੂੰ ਫੀਲ ਕਰ ਰਹੇ ਆ ਉੱਠ ਕੇ ਜਿੰਨੇ ਪਰਿਵਾਰ ਨੇ ਉਹਨਾਂ ਨੂੰ ਕਹਿਣਾ ਚਾਹਣਾ ਵੀ ਜਿੰਨੇ ਪਰਿਵਾਰ ਜਿਨ੍ਹਾਂ ਦੇ ਮੁੰਡਿਆਂ ਦੇ ਉੱਤੇ ਲਤਾ ਮਹਾਜ ਗੋਲੀਆਂ ਮਾਰੀਆਂ ਜਿਨ੍ਹਾਂ ਦੇ ਮੁੰਡਿਆਂ ਦਾ ਨੇ ਝੂਠੇ ਮੁਕਾਬਲੇ 'ਚ ਮਾਰੇ ਆ ਸਾਡ ਨਾਲ ਸੰਪਰਕ ਕਰੋ ਇਹ ਲੜਾਈ ਅਸੀਂ ਲਜਾਵਾਂਗੇ ਹਿੱਤ ਤੱਕ ਕਹਾਣੀ ਬਾਈ ਮੈਂ ਕੱਲ ਵੀ ਵਿਸਤਾਰ ਨਾਲ ਦੱਸੀ ਆ ਵੀ ਗੱਡੀ ਨੇ ਦੋ ਤਿੰਨ ਵਾਰੀ ਸਾਨੂੰ ਓਵਰਟੇਕ ਕੀਤਾ ਫਿਰ ਦੋ ਵਾਰ ਗਾਲ ਕੱਢ ਕੇ ਗਏ ਆ ਪਰ ਅਸੀਂ ਮੰਗਰ ਲਾਈ ਉਹਨਾਂ ਨੇ ਚੌਂਕੀ ਚ ਲਾਤੀ ਗੱਡੀ ਉਹ ਕਨੇ ਸੀ ਮਲਾਜਮਾ ਟੱਕੇ ਹੋਏ ਦਾਰੂ ਦੇ ਆ ਪੀਐਸਟੀ ਕਹਿੰਦਾ ਕਿ ਤੁਸੀਂ ਮਲਾਜਾ ਕਰਾਇਆ ਪਰ ਕੋਈ ਇਹ ਜੀ ਗੱਲ ਸਾਹਮਣੇ ਤੁਸੀਂ ਇਹ ਦੇਖੋ ਇਹ ਕਹਿੰਦਾ ਮੈਂ ਅਸੀਂ ਮਲਾਜਾ ਕਰਾਇਆ ਜਿਹੜੇ ਡਾਕਟਰ ਕੋਲ ਮੇਰਾ ਮੈਡੀਕਲ ਕਰਾਉਣ ਗਏ ਆ ਸਾਡੀ ਸੁਣੀ ਨਹੀਂ ਗਈ ਉੱਥੇ ਖਿੱਚੀਦਾ ਫਿਰਦੇ ਆ ਅੱਛਾ ਆਪ ਡੀਐਸਪੀ ਮੰਨ ਰਿਹਾ ਹੈ ਕਿ ਉੱਥੇ ਸਾਡੀ ਪਾਰਟੀ ਚੋਂ ਆਏ ਸੀ ਮੁੰਡੇ ਤੇਜ ਚੰਦਰ ਨਾ ਆਉਂਦਾ ਇਹਨਾਂ ਦਾ ਕੋਈ ਪੁਲਿਸ ਵਾਲਾ ਤੈਅ ਰਹਾ ਜੀ ਉਹਦੀ ਪਾਰਟੀ ਚੋਂ ਆਏ ਸੀ ਫਿਰ ਮੈਂ ਐਸਐਸਪੀ ਨੂੰ ਰਾਤ ਨੂੰ ਫੋਨ ਕਰਦਾ ਉਸੇ ਰਾਤ ਜਦੋਂ ਮੈਂ ਚੌਂਕੀ ਤੋਂ ਵਾਪਸ ਆਉਣਾ ਮਾਜੀ ਐਂ ਕਰਕੇ ਥੋੜਾ ਸਾਰਾ ਚੌਂਕੀ ਵਾਲੇ ਮੁਲਾਜ਼ਮ ਡੱਕੇ ਹੋਏ ਆ ਸ਼ਰਾਬ ਨਾਲ ਜਿਹੜੇ ਸਾਡੇ ਬੰਦੇ ਨੂੰ ਸਾਨੂੰ ਗਾਲ ਕੱਢ ਕੇ ਗੱਡੀ ਲੈ ਕੇ ਗਿਆ ਭਾ ਜਾ ਕੇ ਉਹ ਵੀ ਥੋੜੇ ਮੁਲਾਜ਼ਮ ਡੱਕੇ ਹੋਏ ਮਲਾਜਾ ਕਰਾਓ ਕੋਈ ਕਾਰਵਾਈ ਹੋਣੀ ਹੈ ਉਹ ਤਾਂ ਆਪ ਹੀ ਡੀਐਸਪੀ ਕਹਿੰਦਾ ਵੀ ਕਲੀਨ ਚਿੱਟ ਦੇ ਦੀ ਡਾਕਟਰਾਂ ਨੇ ਜਿਹੜੇ ਡਾਕਟਰ ਅੱਜ ਉਹਨਾਂ ਨੂੰ ਕਲੀਨ ਚਿੱਟ ਦੇ ਰਿਹਾ ਜੀ ਦਾਰੂ ਨਹੀਂ ਪੀਤੀ ਤੇ ਸਾਨੂੰ ਲੱਗਦਾ ਵੀ ਮੇਰਾ ਉਹ ਡਾਕਟਰ ਬਰਨਾਲੇ ਵਾਲੇ ਮੇਰਾ ਕੋਈ ਮੇਰੀ ਸੱਟ ਲਿਖ ਜਾਂਦੇ ਵੀ ਸੱਟ ਲੱਗੀ ਆ ਉਸੀ ਦਸ ਨੇ ਕੁੱਟਮਾਰ ਹੋਈ ਏ ਕਿੱਥੇ ਹੋਈ ਸੀ ਕੁੱਟ ਆ ਦਿਖਾਇਆ ਮੈਂ ਕੱਲ ਨਿਸ਼ਾਨ ਸਾਰੇ ਦਿਖਾਇਆ ਗੱਲ ਤੇ ਮੇਰੇ ਨਿਸ਼ਾਨ ਹੈ ਤੁਸੀਂ ਦੇਖੋ 20 ਬੰਦੇ ਹਲਕੇ ਕੁੱਤੇ ਵਾਂਗੂੰ ਚੁੰਬੜਦੇ ਆ ਕੇ ਬੰਦੇ ਨੂੰ 20 ਬੰਦੇ ਕੋਈ ਬਾਹ ਫੜਦਾ ਕੋਈ ਇੱਥੇ ਗਾਲ ਤੋਂ ਇੱਥੋਂ ਦੱਬਿਆ ਜਾਂਦਾ ਮੈਨੂੰ ਇਹ ਗਾਲ ਜਿਹਨੇ ਬੰਦੇ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ ਗਾਲ ਦੱਬਦੇ ਆ ਬੰਦੇ ਦਾ ਆ ਕੇ ਕੋ ਡੱਬ ਤੋਂ ਫੜ ਕੇ ਕੜੀਸ ਦਾ 20 ਬੰਦੇ ਇੱਕ ਬੰਦੇ ਨੂੰ ਚੁੰਬੜਦੇ ਕਿੰਨੀ ਦਰਿੰਦਗੀ ਨਾਲ ਚੁੰਬੜਦੇ ਆ ਮੈਂ ਇਹਨੂੰ ਇਹ ਵੀ ਪੁੱਛਿਆ ਮੈਂ ਕਿਹਾ ਇਹ ਗੁੰਡਾਗਰਦੀ ਆ ਕਹਿੰਦੇ ਹਾਂ ਅਸੀਂ ਪੁਲਿਸ ਵਾਲੇ ਵਰਤੀ ਚ ਗੁੰਡੇ ਹੁੰਦੇ ਆ ਏ ਸ਼ਬਦ ਮੈਨੂੰ ਬੋਲੇ ਮੈਂ ਕਿਹਾ ਯਾਰ ਮੈਨੂੰ ਇਹ ਦੱਸੋ ਜੇ ਮੈਂ ਮੰਨ ਲਓ ਮੈਂ ਗੁਨਾਹਗਰ ਹੁੰਦਾ ਮੈਂ ਉੱਥੇ ਕੋਈ ਅਸਫੇਟ ਵਾਲਾ ਜਾਂਦਾ ਮੈਨੂੰ ਛੋਡੇ ਐਸਪੀ ਡੀ ਨੂੰ ਛੋਡੇ ਐਸਐਸਪੀ ਨੂੰ ਛੋਡੇ ਆਪਣੇ ਨੂੰ ਅ ਪੰਡਰਾਰੂਮ ਤੇ ਮੈਨੂੰ ਫੋਨ ਕਰਨ ਦੀ ਲੋੜ ਸੀ ਵੀ ਆ ਘਟਨਾ ਹੋਈ ਹੈ ਮੈਂ ਕਿਉਂ ਲਿਖਾਉਂਦਾ ਮੈਂ ਪਾਸੇ ਹੀ ਨਿਕਲ ਜਾਂਦਾ ਤੁਸੀਂ ਨਾਕਰੇ ਹੱਥ ਦਿੱਤਾ ਮੈਂ ਰੁਕ ਗਿਆ ਜੇ ਮੈਂ ਕੋਈ ਚੋਰ ਹੁੰਦਾ ਮੇਰੇ ਕੋਈ ਗੁਨਾਹ ਕੀਤਾ ਹੁੰਦਾ ਤਾਂ ਮੈਂ ਨਾਕੇ ਦੇ ਨਾਲ ਰੁਕਦਾ ਮੈਂ ਹੋਰ ਕਿਸੇ ਪਾਸੇ ਟਲ ਜਾਂਦਾ ਮੈਂ ਰੁਕਿਆ ਤੁਹਾਨੂੰ ਪੁੱਛਿਆ ਦੱਸੋ ਕੀ ਗੱਲ ਐ ਇਸੇ ਕਰਕੇ ਮੈਂ ਲੈ ਹੋਇਆ ਸੀ ਉੱਥੇ ਮੈਂ ਕਹਿੰਦਾ ਨਹੀਂ ਪਤਾ ਕਹਿੰਦਾ ਜੀ ਉੱਥੇ ਸਾਡੀ ਵਰਦੀ ਪਾੜ ਗਿਆ ਜੀ ਆ ਕੇ ਇਹਨਾਂ ਨੇ ਚੌਕੀ ਤੇ ਹਮਲਾ ਕਰਤਾ ਇਹ ਤਾਂ ਮੈਂਟਲ ਹੁੰਦਾ ਕਹਾਣੀ ਬਣਾਉਣ ਲੱਗੇ ਤਾਂ ਲਾਈਵ ਹੋਣ ਤੋਂ ਬਾਅਦ ਪੜਿਆ ਤੁਹਾਨੂੰ ਉਸ ਤੋਂ ਬਾਅਦ ਉਹਨਾਂ ਨੇ ਆ ਕੇ ਸਾਡਾ ਫੋਨ ਵੀ ਖੋਲਿਆ ਤੇ ਮੁੰਡੇ ਕੋਲ ਫੋਨ ਸੀਗਾ ਇਹਦੀ ਕੁੱਟਮਾਰ ਕਰਕੇ ਫੋਨ ਖੋਗੋ ਲੈ ਵਿੱਚ ਹੀ ਕੱਟਿਆ ਗਿਆ ਦੂਗਾ ਬੱਚ ਬਿੰਡੇ ਆਏ ਹੋ ਇਸ ਬਿੰਡੇ ਦਾ ਮੈਂ ਇਹ ਵੀਰੇ ਅਲਟਰਾ ਸਾਊਂਡ ਕਰਾ ਕੇ ਇਹਦਾ ਸਟਿਸਕਨ ਕਰਾ ਕੇ ਜਿੰਨੀਆਂ ਮੇਰੇ ਅੰਦਰੂਨੀ ਸੱਟਾਂ ਨੇ ਉਹ ਕਰਾ ਕੇ ਉਹ ਮੈਡੀਕਲ ਮੇਰਾ ਜਿਹੜਾ ਉੱਥੇ ਮੈਂ ਰਾਮਪੁਰੇ ਦਾਖਲ ਹੋਇਆ ਵਾ ਐਕਸ-ਰੇ ਵਗੈਰਾ ਮੈਡਿਕ ਹੋ ਗਈ ਹੈ ਉਹ ਸਾਰੀ ਜਿਹੜੀ ਕਾਨੂੰਨੀ ਕਾਰਵਾਈ ਹੈ ਮੈਂ ਉਹ ਪਰਚਾ ਮੈਂ ਰੁਕਾ ਭੇਜ ਚੁੱਕੇ ਹਾਂ ਇਹਨਾਂ ਨੂੰ ਪਰ ਹਾਲੇ ਤੱਕ ਕੋ ਰੁਕੇ ਤੇ ਕੋਈ ਕਾਰਵਾਈ ਨਹੀਂ ਕੋਈ ਸੁਣਵਾਈ ਨਹੀਂ ਕੋਈ ਬਿਆਨ ਨਹੀਂ ਇਹਦਾ ਇੱਕ ਪਾਸੇ ਤਾਂ ਤੁਸੀਂ ਦੇਖੋ ਇਹ ਕਾਨੂੰਨ ਹੈ ਕਿ ਇੱਕ ਜ਼ੀਰੋ ਐਫ ਆਈ ਆਰ ਵੀ ਹੈ ਕਿਸੇ ਵੀ ਥਾਣੇ ਦੇ ਵਿੱਚ ਕਿਸੇ ਵੀ ਜ਼ਿਲ੍ਹੇ ਵਿੱਚ ਤੁਸੀਂ ਜਾ ਕੇ ਕਿਸੇ ਵੀ ਸਟੇਟ ਦੇ ਵਿੱਚ ਕਰਾ ਸਕਦੇ ਹੋ ਤੇ ਅੱਜ ਦੋਦ ਕਿਹੜੀ ਜ਼ੀਰੋ ਐਫ ਆਈ ਆਰ ਮੈਂ ਸ਼ਰ੍ਹਾਂ ਨਾ ਲੈ ਰਹੇ ਹਾਂ ਵੀ ਆ ਬੰਦਿਆਂ ਨੇ ਤਸ਼ੱਦਦ ਕੀਤਾ ਆ ਮੇਰ ਨਾਲ ਘਟਨਾ ਹੋਈ ਆ ਮੇਰੀਆਂ ਸਤਾਂ ਦੇ ਨਿਸ਼ਾਨ ਉਹਦੇ ਹੋਮ ਦੇ باوجود ਵੀ ਉੱਥੇ ਕੋਈ ਕਾਰਵਾਈ ਨਹੀਂ ਹੋਈ ਕੋਈ ਸੁਣਵਾਈ ਨਹੀਂ ਕੋਈ ਆਇਆ ਹੀ ਚੱਕ ਨਹੀਂ ਹੈ ਗੱਲ ਤੱਕ ਬੰਦਾ ਤੇ ਕਿੱਥੋਂ ਹੁਣ ਸਾਫ ਦੀ ਉਮੀਦ ਰੱਖ ਲਾਂਗੇ ਵੀ ਕੱਲ ਨੂੰ ਕੋਈ ਆਮ ਬੰਦੇ ਨੂੰ ਹੁਣ ਸਾਫ ਮਿਲ ਜੂਗਾ ਅਗਲੀ ਸਾਡੀ ਇਹੀ ਹੈ ਸਾਰਿਆਂ ਨਾਲ ਰੈਰ ਕਰਕੇ ਸਲਾਹ ਮਸ਼ਵਰਾ ਕਰਕੇ ਆਉਣ ਵਾਲੇ ਦਿਨਾਂ ਵਿੱਚ ਵੱਡੀ ਕਾਲ ਵੱਡਾ ਸੱਦਾ ਲੋਕਾਂ ਨੂੰ ਇਹ ਪੁਲਿਸ ਜ਼ਬਰ ਦੇ ਖਿਲਾਫ ਜਿਹੜਾ ਪੁਲਿਸ ਨੂੰ ਇੰਨੀਆਂ ਤਾਕਤਾਂ ਦੇ ਪਾਵਨਾਂ ਦਿੱਤੀਆਂ ਜਿਹਨੂੰ ਮਰਜ਼ੀ ਗਰੰਟ ਲਾ ਕੇ ਮਾਰ ਦਿੰਦੇ ਆ ਪੁਲਿਸ ਆ ਰਸਤਾ 'ਚ ਬੰਦੇ ਕਿੰਨੇ ਕੁੱਟ ਕੇ ਮਾਰਦੇ ਉਹ ਸੁਣਵਾਈ ਹੁੰਦੀ ਹੈ ਕਈ ਤੁਸੀਂ ਕੱਟੇ ਹੋਣ ਦੀ ਗੱਲ ਸਿੱਧਿਆ ਕਰਨ ਨਾਲ ਬਾਟ ਵਾਲੇ ਬਾਗ ਮਲੇਚਾ ਬਹੁਤ ਸਾਰਾ ਕੱਟੀ ਹੋਇਆ ਸ਼ਿੰਗਾਰ ਕੀਤਾ ਪਰ ਉਹ ਕਹ ਰਿਹਾ ਰਿਜ਼ਲਟ ਉਹਦਾ ਕੋਈ ਨਹੀਂ ਉਹੀ ਗੱਲ ਆ ਜਾਂਦੀ ਹੈ ਨਾ ਵੀ ਜਦੋਂ ਛੋਡੇ ਪੁਲਿਸ ਦੇ ਨਾਲ ਛੋਡੇ ਸਰਕਾਰਾਂ ਛੋਡੀਆਂ ਪਿੱਠ ਤੇ ਖੜੀਆਂ ਨੇ ਉਹਦਾ ਵਧਾਈਆਂ ਦਿੰਦੇ ਨੇ ਸਰਕਾਰ ਤਾਂ ਵਧਾਈਆਂ ਦੇ ਰਹੀ ਆ ਆ ਦੇ ਪੁਲਿਸ ਦੀ ਪੱਥਾ ਡ੍ਰਾਈਵ ਹਾਂ ਤੁਸੀਂ ਚੰਗਾ ਕੀਤਾ ਫਲਾਣਾ ਕੁੱਟਤਾ ਫਲਾਣੇ ਯੂਨੀਅਨ ਵਾਲੇ ਕੁੱਟ ਤੇ ਯੂਨੀਅਨ ਵਾਲੇ ਵੀ ਕੁੱਟੇ ਹੀ ਕਿੰਨੇ ਸਾ ਜਿਹਨਾਂ ਨੇ ਕੁੱਟੇ ਆ ਧਰਨੇ ਚਕਾ ਤੇ ਤੁਸੀਂ ਇਹਨੂੰ ਕੁੱਟ ਰਹੇ ਹੋ ਜਿਹੜਾ ਬੰਦਾ ਵੀ ਬੋਲਦਾ ਉਹ ਕਹਿ ਰਿਹਾ ਨਾ ਮੈਨੂੰ ਪੁਲਿਸ ਵਾਲਾ ਵੀ ਤੂੰ ਰੋਜ਼ ਉੱਠ ਕੇ ਲੱਗ ਜਾ ਸਰਕਾਰ ਦੇ ਖਿਲਾਫ ਬੋਲਣ ਤੂੰ ਪੁਲਿਸ ਦੇ ਖਿਲਾਫ ਬੋਲਣ ਲੱਗ ਜਨ ਉਹ ਬੰਦੇ ਚੁੱਪਦੇ ਆ ਤੇ ਇਸੇ ਕਰਕੇ ਮੈਂ ਕਹਿੰਦਾ ਵੀ ਇਹ ਮੁੱਦਿਆਂ ਦੇ ਉੱਤੇ ਜੇ ਅਸੀਂ ਐਂ ਨਿਖੜੇ ਰਹੇ ਵੀ ਅਸੀਂ ਤਾਂ ਜੂਨੀਅਨ ਵਾਲੇ ਆ ਅਸੀਂ ਆ ਅਸੀਂ ਆਉਂ ਆ ਅਸੀਂ ਇਕੱਠੇ ਨਹੀਂ ਹੋਣਾ ਤਾਂ ਇਹ ਸਾਰਿਆਂ ਨੂੰ ਇਹਨਾਂ ਨੇ ਇਕੱਲੇ ਇਕੱਲੇ ਨਿਖੇੜ ਕੇ ਹੁਣ ਤੁਸੀਂ ਕਹਿੰਦੇ ਆ ਵੀ ਅਨਸਾਫ਼ ਨਹੀਂ ਮਿਲਦਾ ਕਿ ਤੁਹਾਨੂੰ ਅਨਸਾਫ਼ ਮਿਲ ਜੂਗਾ ਹੁਣ ਤੁਸੀਂ ਦੇਖ ਲਓ ਜੀਨੇ ਜੀਨੇ ਮਤਲਬ ਕਿ ਉਹਨਾਂ ਮਸਲਿਆਂ ਦੀ ਪੜਤਾਲ ਕਰਨੀ ਹੈ ਕੋਈ ਇਨਕੁਆਇਰੀ ਕਰਨੀ ਆ ਉਹ ਵੀ ਇਹਨਾਂ ਦੇ ਅਫਸਰ ਹੈ ਸੋਨੂੰ ਲੱਗਦਾ ਵੀ ਇਹ ਆਪਦੇ ਕਿਸੇ ਬੰਦੇ ਨੂੰ ਹੁਣ ਤੱਕ ਇਹਨੇ ਫਸਾਇਆ ਜਾਂ ਫਸਾ ਲੈਣਗੇ ਕਿੰਨੇ ਕ ਬੰਦੇ ਜਿਹੜੇ ਫਸੇ ਨੇ ਹੁਣ ਤੱਕ ਇੰਨੇ ਝੂਠੇ ਮੁਕਾਬਲਿਆਂ ਦੇ ਵਿੱਚ ਉਹ ਵੀ ਜਿਹੜੇ ਕੋਈ ਜੁਨਿਸ਼ੀਰੀ ਜਾਂਚ ਹੋਈ ਆ ਉਹਦੇ ਬੱਚੇ ਬੰਦੇ ਮਾੜੇ ਮੋٹے ਫਸੇ ਆ ਕਈ ਤੁਹਾਨੂੰ ਸਿਕਿਉਰਿਟੀ ਵੀ ਦੇ ਰੱਖੇਗੀ ਉਸ ਦਿਨ ਜਿਹੜੀ ਘਟਨਾ ਹੋਈ ਹੈਗੀ ਸਿਕਿਉਰਿਟੀ ਨਾਲ ਸੀ ਨਾਲ ਸੀ ਉਹਦੇ ਇਹਨਾਂ ਨੂੰ ਵੀ ਗਾਲਾਂ ਕੱਢੀ ਗਿਆ ਕਿ ਇਹਨਾਂ ਰੀਤੀ ਭੈਣੇ ਕਰਤੀ ਮੁਲਾਜ਼ਮਾਂ ਦੀ ਹਾਂ